ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਭਾਵੇਂ ਇਹ ਇੱਕ ਆਮ ਧਾਰਨਾ ਬਣੀ ਹੋਈ ਹੈ ਕਿ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਇੱਕ ਸਿਆਸੀ ਡਰਾਮਾ ਹੈ, ਨਿਕਲਣਾ ਕਰਨਾ ਇਸ ਦੇ ਵਿੱਚੋਂ ਕੁਝ ਨਹੀਂ, ਸਰਕਾਰੀ ਪੈਸੇ ਦੀ ਬਰਬਾਦੀ ਹੋ ਰਹੀ ਹੈ, ਪਰ ਲੱਗਦਾ ਹੈ ਕਿ ਇਸ ਸੈਸ਼ਨ ਦੇ ਵਿੱਚ ਪਾਸ ਹੋਏ ਇੱਕ ਮਤੇ ਨੇ ਆਪਣਾ ਰੰਗ ਲਿਆਉਣਾ ਸ਼ੁਰੂ ਕਰ ਦਿੱਤਾ ਹੈ ਤੇ ਉਹ ਵੀ ਉਸ ਮਤੇ ਨੇ ਜਿਸ ਬਾਰੇ ਇਹ ਚਰਚਾ ਕੀਤੀ ਜਾ ਰਹੀ ਸੀ ਕਿ ਇਹ ਤਾਂ ਸਿਰਫ ਇੱਕ ਆਪਣੀ ਨਾਰਾਜ਼ਗੀ ਦਾ ਪ੍ਰਗਟਾਵਾ ਹੈ, ਇਸ ਮਤੇ ਦੀ ਕਾਨੂੰਨੀ ਮਾਨਤਾ ਕੁਝ ਨਹੀਂ ਹੈ। ਇਹ ਬਾਰ-ਬਾਰ ਬੁੱਧੀਜੀਵੀਆਂ ਵੱਲੋਂ ਚਰਚਾ ਦੇ ਵਿੱਚ ਜ਼ਿਕਰ ਕੀਤਾ ਜਾ ਰਿਹਾ ਸੀ। ਪੰਜਾਬ ਵਿਧਾਨ ਸਭਾ ਦੇ ਵਿੱਚ ਸ਼ੁੱਕਰਵਾਰ ਨੂੰ ਭਾਖੜਾ ਬਿਆਸ ਮੈਨੇਜਮੈਂਟ ਬੋਰਡ BBMB ਦੇ ਪ੍ਰੋਜੈਕਟਾਂ ਵਿੱਚ ਕੇਂਦਰੀ ਉਦਯੋਗਿਕ ਸੁਰੱਖਿਆ ਬਲ CISF ਉਹਨਾਂ ਦੇ ਮੁਲਾਜ਼ਮਾਂ ਦੀ ਤੈਨਾਤੀ ਵਿਰੁੱਧ ਮਤਾ ਪਾਸ ਕੀਤੇ ਜਾਣ ਤੋਂ ਬਾਅਦ BBMB ਨੇ ਨੰਗਲ ਟਾਊਨਸ਼ਿਪ ਦੇ ਵਿੱਚ CSIF ਦੇ ਅਧਿਕਾਰੀਆਂ ਤੇ ਕਰਮਚਾਰੀਆਂ ਲਈ ਰਿਹਾਇਸ਼ਾਂ ਤਿਆਰ ਕਰਾਉਣ ਦਾ ਕੰਮ ਰੋਕ ਦਿੱਤਾ ਹੈ ਤੇ ਜਿਹੜੀ ਕਾਰਵਾਈ ਚੱਲ ਰਹੀ ਸੀ ਉਸ ਨੂੰ ਮੁਕੰਮਲ ਤੌਰ ਤੇ ਰੋਕ ਦਿੱਤਾ ਗਿਆ ਹੈ। BBMB ਨੇ ਇਹ ਫੈਸਲਾ ਪੰਜਾਬ ਦੇ ਸਖਤ ਵਿਰੋਧ ਦੇ ਚੱਲਦਿਆਂ ਹੀ ਲਿਆ ਹੈ। ਪਿਛਲੇ ਮਹੀਨੇ ਨੰਗਲ ਵਿੱਚ ਆਪਣੇ ਅਧਿਕਾਰੀਆਂ ਨੂੰ ਜਾਰੀ ਕੀਤੇ ਪੱਤਰ ਦੇ ਵਿੱਚ BBM ਪ੍ਰਬੰਧਨ ਨੇ ਨੰਗਲ ਟਾਊਨਸ਼ਿਪ ਵਿੱਚ CISF ਦੇ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਦੇਣ ਦੇ ਲਈ ਘਰਾਂ ਦੀ ਨਿਸ਼ਾਨਦੇਹੀ ਕਰ ਲਈ ਸੀ। ਇਹ ਘਰ CC, HH, H, GG ਅਤੇ DD ਬਲਾਕਾਂ ਦੇ ਵਿੱਚ ਸਨ। ਇਹਨਾਂ ਬਲਾਕਾਂ ਵਿੱਚ ਰਹਿ ਰਹੇ ਮੁਲਾਜ਼ਮਾਂ ਨੂੰ ਇਹ ਘਰ ਖਾਲੀ ਕਰਨ ਦੇ ਲਈ ਵੀ ਕਹਿ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਦੱਸਿਆ ਗਿਆ ਸੀ ਕਿ ਨੰਗਲ ਟਾਊਨਸ਼ਿਪ ਦੇ ਹੋਰ ਹਿੱਸਿਆਂ ਦੇ ਵਿੱਚ ਜਿਹੜੇ ਘਰ ਖਾਲੀ ਕਰ ਰਹੇ ਨੇ, ਉਹਨਾਂ ਮੁਲਾਜ਼ਮਾਂ ਨੂੰ ਰਿਹਾਇਸ਼ ਅਲਾਟ ਕਰ ਦਿੱਤੀ ਜਾਵੇ। ਨੰਗਲ ਵਿਚਲੇ BBMB ਦੇ ਪ੍ਰਬੰਧਨ ਨੂੰ CISF ਦੇ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਦਿੱਤੇ ਜਾਣ ਵਾਲੇ ਘਰਾਂ ਦੀ ਮੁਰੰਮਤ ਤੇ ਰੱਖ ਰਖਾਅ ਲਈ ਟੈਂਡਰ ਜਾਰੀ ਕਰਨ ਦੇ ਲਈ ਵੀ ਕਹਿ ਦਿੱਤਾ ਗਿਆ ਸੀ। ਹੁਣ BBMB ਦੇ ਅਧਿਕਾਰੀਆਂ ਨੂੰ ਨੰਗਲ ਟਾਊਨਸ਼ਿਪ ਵਿੱਚ CSIF ਦੇ 142 ਅਧਿਕਾਰੀਆਂ ਤੇ ਕਰਮਚਾਰੀਆਂ ਲਈ ਪਰਿਵਾਰਕ ਰਿਹਾਇਸ਼ ਦੇਣ ਦਾ ਨਿਰਦੇਸ਼ ਦਿੱਤਾ ਗਿਆ ਸੀ, ਜਿਨ੍ਹਾਂ ਦੇ ਵਿੱਚ ਇੱਕ ਕਮਾਂਡੈਂਟ, ਦੋ ਸਹਾਇਕ ਕਮਾਂਡੈਂਟ, ਤਿੰਨ ਇੰਸਪੈਕਟਰ, ਅੱਠ ਸਬ ਇੰਸਪੈਕਟਰ, 20 ਸਹਾਇਕ ਸਬ ਇੰਸਪੈਕਟਰ, 35 ਹੈੱਡ ਕਾਂਸਟੇਬਲ ਤੇ 73 ਕਾਂਸਟੇਬਲ ਸ਼ਾਮਿਲ ਸਨ। ਜਿਹੜੇ ਬਾਕੀ ਬਚਦੇ CISF ਦੇ ਕਰਮਚਾਰੀ ਸੀ, ਉਹਨਾਂ ਨੂੰ BBMB ਦੀ ਤਲਵਾੜਾ ਟਾਊਨਸ਼ਿਪ ਦੇ ਵਿੱਚ ਰਿਹਾਇਸ਼ ਦਿੱਤੀ ਜਾਣੀ ਸੀ ਜਾਂ ਉੱਥੇ ਉਹਨਾਂ ਦੀ ਤੈਨਾਤੀ ਕੀਤੀ ਜਾਣੀ ਸੀ।
ਸੂਤਰਾਂ ਨੇ ਹੁਣ ਦੱਸਿਆ ਹੈ ਕਿ cisf ਨੂੰ ਰਿਹਾਇਸ਼ ਅਲਾਟ ਕਰਨ ਸੰਬੰਧੀ ਕਦਮ ਨੂੰ ਹੁਣ ਰੋਕ ਦਿੱਤਾ ਗਿਆ ਹੈ। ਇਸ ਦੌਰਾਨ ਬੋਰਡ ਤੇ ਜਿਹੜੇ ਹੋਰ ਭਾਈਵਾਲ ਸੂਬੇ ਸੀ, ਹਰਿਆਣਾ, ਰਾਜਸਥਾਨ ਤੇ ਹਿਮਾਚਲ, ਇਹਨਾਂ ਨੇ cisf ਦੀ ਤਾਇਨਾਤੀ ਦਾ ਸਮਰਥਨ ਕੀਤਾ ਹੈ। 4 ਜੁਲਾਈ ਨੂੰ ਹੋਈ ਇੱਕ ਮੀਟਿੰਗ ਦੇ ਵਿੱਚ bbmb ਦੇ ਪੂਰੇ ਬੋਰਡ ਦੀ ਇਹ ਮੀਟਿੰਗ ਹੋਈ ਸੀ, ਜਿਸ ਵਿੱਚ ਇਕੱਲੇ ਪੰਜਾਬ ਨੇ cisf ਦੀ ਤਾਇਨਾਤੀ ਦਾ ਜਿਹੜਾ ਇਤਰਾਜ਼ ਜ਼ਾਹਿਰ ਕੀਤਾ ਸੀ, ਇਤਰਾਜ਼ ਦਾਇਰ ਵੀ ਕੀਤਾ ਸੀ ਫਾਰਮਲ ਤੌਰ ਤੇ। ਉੱਥੇ ਬਾਕੀ ਜਿਹੜੇ ਭਾਈਵਾਲ ਸੂਬੇ ਨੇ, ਹਰਿਆਣਾ, ਹਿਮਾਚਲ ਤੇ ਰਾਜਸਥਾਨ, ਉਹਨਾਂ ਨੇ ਇਸ ਕਦਮ ਦਾ ਸਮਰਥਨ ਕੀਤਾ ਸੀ। bbmb ਨੇ ਇਸ ਮੀਟਿੰਗ ਤੋਂ ਬਾਅਦ ਹੁਣ ਇਸ ਦੇ ਉੱਤੇ ਅੰਤਮ ਫੈਸਲਾ ਲੈਣਾ ਹੈ ਕਿ ਸੁਰੱਖਿਆ ਪੰਜਾਬ ਪੁਲਿਸ ਕੋਲ ਹੀ ਰਹਿਣੀ ਚਾਹੀਦੀ ਹੈ ਜਾਂ ਫਿਰ ਉਹ cisf ਨੂੰ ਹੈਂਡਓਵਰ ਕਰਨ ਦੇ ਲਈ ਅੱਗੇ ਕਦਮ ਵਧਾਉਣਗੇ। ਉਹ ਫੈਸਲਾ, ਅੰਤਮ ਫੈਸਲਾ ਜਿਹੜਾ ਹੈ, ਉਹ bbmb ਦੇ ਹੱਥ ਵਿੱਚ ਹੀ ਹੈ। ਸੂਤਰਾਂ ਦੇ ਦੱਸਣ ਮੁਤਾਬਿਕ bbmb ਨੇ ਜਿਹੜੇ ਬਜਟ ਦੀ ਦੁਰਵਰਤੋਂ ਤੇ ਪੰਜਾਬ ਵੱਲੋਂ ਇਤਰਾਜ਼ ਕੀਤੇ ਗਏ ਨੇ, ਉਹਨਾਂ ਦੇ ਡਰ ਤੋਂ ਹੀ cisf ਦੇ ਅਧਿਕਾਰੀਆਂ ਲਈ ਘਰ ਤਿਆਰ ਕਰਨ ਦਾ ਕੰਮ ਰੋਕਿਆ ਹੈ। ਪੰਜਾਬ ਦਾ bbmb ਦੇ ਵਿੱਚ 60% ਹਿੱਸਾ ਹੈ ਤੇ ਬਜਟ ਦੇ ਵਿੱਚ ਵੀ ਇਸੇ ਦਰ ਦੇ ਵਿੱਚ, ਇਸੇ ਮੁਤਾਬਿਕ ਹੀ ਪੰਜਾਬ ਯੋਗਦਾਨ ਪਾਉਂਦਾ ਹੈ। ਕੇਂਦਰੀ ਗ੍ਰਹਿ ਮੰਤਰਾਲੇ ਨੇ 296 cisf ਅਧਿਕਾਰੀਆਂ ਤੇ ਕਰਮਚਾਰੀਆਂ ਦੀ ਤੈਨਾਤੀ ਲਈ 7.5 ਕਰੋੜ ਰੁਪਏ ਦੇਣ ਦੀ ਗੱਲ ਕਹੀ ਸੀ। ਪੰਜਾਬ ਸਰਕਾਰ ਨੇ ਇਹ ਫੈਸਲਾ ਕੀਤਾ ਹੈ ਕਿ ਤੈਨਾਤੀ ਦੇ ਲਈ ਪੰਜਾਬ ਸਰਕਾਰ ਇਸ ਬਜਟ ਦੇ ਵਿੱਚ ਕੋਈ ਵੀ ਯੋਗਦਾਨ ਨਹੀਂ ਪਾਵੇਗੀ। ਜੋ ਮਤਾ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ ਗਿਆ ਹੈ, ਉਸ ਵਿੱਚ ਕੇਂਦਰ ਦੀ cisf ਦੀ ਤੈਨਾਤੀ ਕਰਨ ਦੀ ਪ੍ਰਪੋਜ਼ਲ ਨੂੰ ਰਿਜੈਕਟ ਕਰਨ ਦੇ ਨਾਲ ਹੀ ਇਹ ਵੀ ਜ਼ਿਕਰ ਕੀਤਾ ਗਿਆ ਹੈ, ਇਹ ਵੀ ਕਿਹਾ ਗਿਆ ਹੈ ਕਿ ਜੇਕਰ bbmb ਇਸ ਫੈਸਲੇ ਨੂੰ ਅੱਗੇ ਵਧਾਉਂਦੀ ਹੈ ਤਾਂ ਪੰਜਾਬ ਸਰਕਾਰ ਇਸ ਤੈਨਾਤੀ ਦਾ ਕੋਈ ਵੀ ਖਰਚਾ ਨਹੀਂ ਚੱਕੇਗੀ। ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਵਿਧਾਨ ਸਭਾ ਦੇ ਵਿੱਚ ਕਿਹਾ ਸੀ ਕਿ ਅਸੀਂ bbmb ਨੂੰ 27 ਮਈ ਤੇ 4 ਜੁਲਾਈ ਨੂੰ ਆਪਣਾ ਸਖਤ ਇਤਰਾਜ਼ ਨੋਟ ਕਰਾ ਦਿੱਤਾ ਸੀ। ਇਹ ਦੋਨੇ ਤਰੀਕਾਂ ਨੂੰ ਮੀਟਿੰਗਾਂ ਹੋਈਆਂ ਸੀ ਇਸ ਮੁੱਦੇ ਦੇ ਉੱਤੇ ਚਰਚਾ ਕਰਨ ਲਈ ਤੇ ਦੋਹਾਂ ਮੀਟਿੰਗਾਂ ਦੇ ਵਿੱਚ ਹੀ ਪੰਜਾਬ ਸਰਕਾਰ ਨੇ ਆਪਣਾ ਸਟੈਂਡ ਬਿਲਕੁਲ ਸਪਸ਼ਟ ਕਰ ਦਿੱਤਾ ਸੀ, ਇਸ ਦਾ ਵਿਰੋਧ ਕੀਤਾ ਗਿਆ ਸੀ ਤੇ ਆਪਣਾ ਇਤਰਾਜ਼ ਜਿਹੜਾ ਹੈ ਉਹਨੂੰ ਫਾਰਮਲ ਤੌਰ ਤੇ ਦਰਜ ਵੀ ਕਰਾ ਦਿੱਤਾ ਗਿਆ ਸੀ। ਮਤੇ ਤੇ ਚਰਚਾ ਜਦੋਂ ਹੋ ਰਹੀ ਸੀ, ਚਰਚਾ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ bbmb ਨੂੰ ਇੱਕ ਚਿੱਟਾ ਹਾਥੀ ਦੱਸਿਆ ਸੀ ਤੇ ਕਿਹਾ ਸੀ ਕਿ cisf ਦੀ ਤੈਨਾਤੀ ਤੇ ਇੱਕ ਬੰਦੇ ਦਾ ਜਿਹੜਾ ਖਰਚ ਹੈ 97,000 ਰੁਪਏ ਆਉਂਦਾ ਹੈ, ਪਰ ਹੈੱਡ 97,000 ਰੁਪੀਸ ਇੱਕ ਬੰਦੇ ਦਾ ਖਰਚ ਆਉਂਦਾ ਹੈ, ਜਿਸ ਦਾ ਮਤਲਬ ਕਿ 43 ਕਰੋੜ ਰੁਪਏ ਸਾਲਾਨਾ ਖਰਚਾ ਬਣਦਾ ਹੈ। ਅਸੀਂ ਇਹ ਖਰਚ ਨਹੀਂ ਝੱਲਾਂਗੇ। ਕੇਂਦਰੀ ਮੰਤਰਾਲੇ ਨੇ ਮਈ ਦੇ ਵਿੱਚ bbmb ਨੂੰ ਇੱਕ ਚਿੱਠੀ ਲਿਖ ਕੇ cisf ਦੇ ਰਹਿਣ ਲਈ ਤੇ ਹੋਰ ਲੌਜਿਸਟਿਕਸ ਦਾ ਪ੍ਰਬੰਧ ਕਰਨ ਨੂੰ ਕਿਹਾ ਸੀ। ਇਹ ਵੀ ਲਿਖਿਆ ਸੀ, ਪਰ ਹੈੱਡ, ਹਰ ਇੱਕ ਬੰਦੇ ਦੇ ਪਿੱਛੇ 2,90,100 ਰੁਪਇਆ ਸਿਕਿਉਰਿਟੀ ਡਿਪੋਜ਼ਿਟ ਜਮ੍ਹਾਂ ਕਰਵਾਵੇ। bbmb ਨੂੰ 296 ਬੰਦਿਆਂ ਦੇ ਲਈ ਕੁੱਲ ਰਕਮ ਜੋ ਕਹੀ ਗਈ ਸੀ 8,58,69,600 ਰੁਪਏ cisf ਦੇ ਹੈੱਡਕੁਆਰਟਰਸ ਨੂੰ ਟਰਾਂਸਫਰ ਕਰਨ ਦੇ ਲਈ ਵੀ ਕਿਹਾ ਗਿਆ ਸੀ। ਵਿੱਤ ਮੰਤਰੀ ਹਰਪਾਲ ਚੀਮਾ ਨੇ ਹਾਊਸ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਚਰਚਾ ਦੇ ਦੌਰਾਨ ਇਹ ਦੱਸਿਆ ਕਿ ਪਿਛਲੇ 9 ਮਹੀਨਿਆਂ ਵਿੱਚ bbmb ਦੇ 104 ਕਰੋੜ ਦੇ ਫੰਡ ਪੰਜਾਬ ਸਰਕਾਰ ਵੱਲੋਂ ਰੋਕ ਲਏ ਗਏ ਹਨ, ਕਿਉਂਕਿ ਪਿਛਲੇ 70 ਸਾਲਾਂ ਦੇ ਵਿੱਚ ਕੋਈ ਵੀ ਇਸ ਸੰਸਥਾ ਦਾ ਆਡਿਟ ਨਹੀਂ ਹੋਇਆ, ਫਾਈਨੈਂਸ਼ੀਅਲ ਆਡਿਟ ਜਾਂ ਵਿੱਤੀ ਹਿਸਾਬ ਕਿਤਾਬ ਨਹੀਂ ਹੋਇਆ, ਤੇ ਹੁਣ ਜਾ ਕੇ ਉਹਨਾਂ ਨੇ ਇਸ ਆਡਿਟ ਦੀ ਮੰਗ ਕੀਤੀ ਹੈ ਕਿ ਜੋ ਵੀ ਫੰਡ ਹੁਣ ਤੱਕ ਪੰਜਾਬ ਸਰਕਾਰ ਵੱਲੋਂ ਦਿੱਤੇ ਗਏ ਨੇ bbmb ਨੂੰ, ਉਹ ਕਿੱਥੇ ਖਰਚ ਹੋਏ, ਕਿੱਥੇ ਉਹਨਾਂ ਦਾ ਉਪਯੋਗ ਹੋਇਆ, ਇਹ ਸਰਕਾਰ ਨੂੰ ਦੱਸਿਆ ਜਾਵੇ। ਪਿਛਲੀਆਂ ਸਰਕਾਰਾਂ ਨੇ ਪੰਜਾਬ ਦੇ ਹਿੱਤਾਂ ਦੀ ਰਾਖੀ ਨਹੀਂ ਕੀਤੀ, ਸਗੋਂ ਉਹਨਾਂ ਵੱਲੋਂ ਸਿਰਫ ਪੈਸਾ ਲੁਟਾਇਆ ਗਿਆ ਹੈ, ਬਿਨਾਂ ਹਿਸਾਬ ਕਿਤਾਬ ਦੇ, ਬਿਨਾਂ ਕੋਈ ਜਾਣਕਾਰੀ ਲਏ ਫੰਡ ਜਾਰੀ ਕਰਦੀਆਂ ਰਹੀਆਂ। ਇਹ ਵੀ ਨਾਲ ਦੱਸਿਆ ਗਿਆ ਕਿ 2021 ਦੇ ਵਿੱਚ ਕਾਂਗਰਸ ਦੀ ਸਰਕਾਰ ਸੀ ਜਿਸ ਨੇ cisf ਦੀ ਡੈਮਾਂ ਦੀ ਸੁਰੱਖਿਆ ਦੇਣ ਦੀ ਜਿਹੜੀ ਪ੍ਰਵਾਨਗੀ ਸੀ ਉਹ ਦਿੱਤੀ ਗਈ ਸੀ। ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਵਿਧਾਨ ਸਭਾ ਦੇ ਵਿੱਚ, ਉਹ ਜਦੋਂ ਇਸ ਚਰਚਾ ਦੇ ਵਿੱਚ ਹਿੱਸਾ ਲੈਂਦੇ ਨੇ, ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਕਿ ਜੋ ਪੰਜਾਬ ਦਾ ਸਿਵਲ ਸਕੱਤਰੇਤ ਹੈ, ਸਿਵਲ ਸੈਕਟਰੀਏਟ ਹੈ, ਉੱਥੇ ਵੀ cisf ਦੀ ਸੁਰੱਖਿਆ ਦਿੱਤੀ ਗਈ ਹੈ, ਉਸ ਨੂੰ ਵਾਪਸ ਕਰਨ ਦੇ ਲਈ ਵੀ ਉਹ ਕਹਿੰਦੇ ਮਤਾ ਲੈ ਕੇ ਆਓ, ਉੱਥੇ ਤੁਸੀਂ ਕਿਉਂ cisf ਦੀ ਸਿਕਿਉਰਿਟੀ ਲੈਂਦੇ ਹੋ? ਸਾਰੇ ਮੰਤਰੀ ਜਿੱਥੇ ਬੈਠਦੇ ਨੇ ਉਸ ਦੀ ਰਾਖੀ ਤਾਂ ਜੁੰਮਾ ਤੁਸੀਂ cisf ਨੂੰ ਦਿੱਤਾ ਹੋਇਆ ਹੈ, ਉਸ ਦੀ ਰਾਖੀ ਦੀ ਇਜਾਜ਼ਤ ਵੀ ਤੁਸੀਂ ਵਾਪਸ ਲਓ, ਪੰਜਾਬ ਪੁਲਿਸ ਨੂੰ ਸਿਵਲ ਸਕੱਤਰੇਤ ਦੀ ਰਾਖੀ ਕਰਨ ਦੇ ਲਈ ਜ਼ਿੰਮੇਵਾਰੀ ਦਿਓ, ਉੱਥੇ ਵੀ ਤੁਸੀਂ ਪੰਜਾਬ ਪੁਲਿਸ ਦੀ ਹੀ ਤੈਨਾਤੀ ਕਰੋ। ਫਿਰ ਨਾਲ ਹੀ ਉਹਨਾਂ ਨੇ ਕੀ ਕੀਤਾ, ਇਸ ਮਤੇ ਨੂੰ ਸਹਿਮਤੀ ਵੀ ਦੇ ਦਿੱਤੀ, ਆਪਣੀ ਸਹਿਮਤੀ ਪ੍ਰਗਟਾ ਦਿੱਤੀ ਕਿ ਹਾਂਜੀ, ਤੁਸੀਂ cisf ਦੀ ਜਿਹੜੀ ਮਨਜ਼ੂਰੀ ਵਾਪਸ ਲਈ ਹੈ ਉਹ ਠੀਕ ਕਦਮ। ਹੁਣ ਇਸੇ ਕਰਕੇ ਕਾਂਗਰਸ ਦਾ ਜਿਹੜਾ ਰੋਲ ਹੈ ਉਹ ਲੋਕਾਂ ਨੂੰ ਸਪਸ਼ਟ ਨਹੀਂ ਜਾਪਦਾ ਕਿ ਉਹ ਆਖਰ ਚਾਹੁੰਦੇ ਕੀ ਨੇ। ਇੱਕ ਪਾਸੇ ਤਾਂ ਇਹਨਾਂ ਦੇ ਵੱਲੋਂ ਇਹ ਇਲਜ਼ਾਮ ਲਾਇਆ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਤੇ ਭਾਜਪਾ ਰਲ ਕੇ ਫਿਕਸਡ ਮੈਚ ਖੇਡ ਰਹੇ ਨੇ, ਉਹ ਸਾਨੂੰ ਹਾਸ਼ੀਏ ਤੇ ਧੱਕਣਾ ਚਾਹੁੰਦੇ ਨੇ। ਪ੍ਰਗਟ ਸਿੰਘ ਵੱਲੋਂ ਵੀ ਸਾਫ਼-ਸਾਫ਼ ਇਹ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਇਹ ਦੋਨੇ ਧਿਰਾਂ ਮਿਲ ਕੇ, ਦੋਨੇ ਪਾਰਟੀਆਂ ਮਿਲ ਕੇ ਅਜਿਹਾ ਵਰਤਾਂਤ ਸਿਰਜ ਰਹੀਆਂ ਨੇ ਕਿ ਲੋਕਾਂ ਦੇ ਮਨਾਂ ਦੇ ਵਿੱਚੋਂ ਕਾਂਗਰਸ ਬਿਲਕੁਲ ਲਹਿ ਜਾਵੇ, ਸਾਈਡ ਤੇ ਹੋ ਜਾਵੇ, ਉਸ ਦੀ ਚਰਚਾ ਹੀ ਨਾ ਹੋਵੇ। ਦੂਜੇ ਪਾਸੇ ਜਦੋਂ ਵੀ ਕੋਈ ਮੌਕਾ ਆਉਂਦਾ ਹੈ ਜਿੱਥੇ ਕਾਂਗਰਸ ਪਾਰਟੀ ਨੂੰ ਇਹ ਲੋਕਾਂ ਦੇ ਵਿੱਚ ਆਪਣਾ ਸਟੈਂਡ ਲੈ ਕੇ ਜਾਣਾ ਹੁੰਦਾ ਹੈ ਜਾਂ ਲੋਕਾਂ ਦੇ ਵਿੱਚ ਇਹ ਦਿਖਾਉਣਾ ਹੁੰਦਾ ਹੈ ਕਿ ਅਸੀਂ ਲੜਾਈ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹਰਾਉਣ ਦੇ ਸਕਸ਼ਮ ਹਾਂ, ਕਾਬਲ ਹਾਂ, ਉੱਥੇ ਕਾਂਗਰਸ ਪਾਰਟੀ ਆਪਣੀਆਂ ਹੀ ਗਲਤੀਆਂ ਕਰਕੇ ਆਪਣੀ ਪੋਜੀਸ਼ਨ ਖਰਾਬ ਕਰ ਲੈਂਦੀ। ਭਾਵੇਂ ਤੁਸੀਂ ਲੁਧਿਆਣਾ ਦੀ ਪੱਛਮੀ ਦੀ ਜਿਹੜੀ ਜਿਮਨੀ ਚੋਣ ਹੋਈ ਸੀ, ਉਹਦੇ ਵਿੱਚ ਦੇਖ ਲਓ, ਪ੍ਰਧਾਨ ਨੂੰ ਉਸ ਕੈਂਪੇਨ ਦੇ ਵਿੱਚ ਵੜਨ ਤੱਕ ਨਹੀਂ ਦਿੱਤਾ ਗਿਆ। ਆਸ਼ੂ ਤੇ ਇੱਕ ਧੜੇ ਵੱਲੋਂ ਅਲੱਗ ਤੋਂ ਆਪਣੀ ਕੈਂਪੇਨ ਚਲਾਈ ਗਈ ਤੇ ਜਿੱਤੀ ਹੋਈ ਸੀਟ ਸਮਝੀ ਜਾਣ ਵਾਲੀ ਉਸ ਸੀਟ ਤੋਂ ਬਹੁਤ ਬੁਰੇ ਤਰੀਕੇ ਨਾਲ ਕਾਂਗਰਸ ਪਾਰਟੀ ਹਾਰੀ। ਹੁਣ ਵੀ ਜਦੋਂ ਮੌਕਾ ਇਹ ਹੈ ਕਿ ਉਹ ਜਾਂ ਤਾਂ ਲੋਕਾਂ ਨੂੰ ਇਹ ਦਿਖਾਉਣ ਕਿ ਅਸੀਂ ਵਿਰੋਧ ਕਰਦੇ ਹਾਂ, ਅਸੀਂ ਆਮ ਆਦਮੀ ਪਾਰਟੀ ਦਾ ਲਿਆ ਹੋਇਆ ਹਰ ਫੈਸਲਾ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕਰਨਾ ਚਾਹੁੰਦੇ ਹਾਂ। ਦੂਜੇ ਪਾਸੇ ਉਹ ਆਪਣੀਆਂ ਸਪੀਚਾਂ ਜਾਂ ਆਪਣੀਆਂ ਵਿਧਾਨ ਸਭਾ ਦੇ ਵਿੱਚ ਦਿੱਤੀਆਂ ਹੋਈਆਂ ਸਟੇਟਮੈਂਟਾਂ ਦੇ ਵਿੱਚ ਕੀ ਕਰ ਰਹੇ ਨੇ? ਇੱਕ ਪਾਸੇ ਤਾਂ ਉਹ ਸਹਿਮਤੀ ਦੇਈ ਜਾਂਦੇ ਨੇ ਕਿ ਹਾਂਜੀ, ਠੀਕ ਗੱਲ ਹੈ, ਤੁਸੀਂ cisf ਦੀ ਮਨਜ਼ੂਰੀ ਵਾਪਸ ਲੈ ਲਓ, ਉਹ ਉੱਥੇ ਲੱਗਣੀ ਨਹੀਂ ਚਾਹੀਦੀ, ਪੰਜਾਬ ਪੁਲਿਸ ਲੱਗਣੀ ਚਾਹੀਦੀ। ਦੂਜੇ ਪਾਸੇ ਉਸੇ ਭਾਸ਼ਣ ਦੇ ਵਿੱਚ ਉਹ ਇਹ ਵੀ ਉੱਤੇ ਸਵਾਲ ਵੀ ਖੜ੍ਹੇ ਕਰੀ ਜਾ ਰਹੇ ਨੇ ਕਿ ਤੁਸੀਂ ਫਿਰ ਬਾਕੀ ਥਾਵਾਂ ਦੇ ਉੱਤੇ cisf ਦੀ ਸਿਕਿਉਰਿਟੀ ਕਿਉਂ ਲਈ ਹੋਈ ਹੈ, ਜਦ ਕਿ ਜਦੋਂ ਉਹ ਆਪ ਸੈਂਟਰ ਤੋਂ Z+ ਦੀ ਸਿਕਿਉਰਿਟੀ ਲੈ ਕੇ ਆਏ ਸੀ, ਉਹਨਾਂ ਦੀ ਆਪਣੀ ਨਿੱਜੀ ਸੁਰੱਖਿਆ ਦੇ ਵਿੱਚ cisf ਦੇ ਬੰਦੇ ਤੈਨਾਤ ਨੇ, ਉਹਨਾਂ ਨੂੰ ਜੋ ਕੇਂਦਰ ਤੋਂ ਸੁਰੱਖਿਆ ਮਿਲੀ ਸੀ। ਤੁਸੀਂ ਖੁਦ cisf ਦੀ ਸਿਕਿਉਰਿਟੀ ਲਈ ਹੋਈ ਹੈ ਤੇ ਤੁਸੀਂ ਸਿਵਲ ਸਕੱਤਰਤ ਦੀ ਜਿਹੜੀ ਸਿਕਿਉਰਿਟੀ ਹੈ ਉਸ ਦੇ ਉੱਪਰ ਆਵਾਜ਼ ਉਠਾ ਰਹੇ ਹੋ। ਇਕੱਲੇ ਪ੍ਰਤਾਪ ਬਾਜਵਾ ਹੀ ਨਹੀਂ, ਕਈ ਹੋਰ ਨੇਤਾ ਨੇ ਜਿਨ੍ਹਾਂ ਦੀ ਸਿਕਿਉਰਿਟੀ ਦੇ ਵਿੱਚ ਕੇਂਦਰੀ ਦਸਤੇ ਤੈਨਾਤ ਹਨ। ਉਸ ਨੂੰ ਤੁਸੀਂ ਭਾਖੜਾ ਡੈਮ ਦੇ ਨਾਲ ਕਿਉਂ ਜੋੜ ਰਹੇ ਹੋ? ਸ਼ਾਇਦ ਉਹਨਾਂ ਨੂੰ ਇਹ ਯਾਦ ਨਹੀਂ ਕਿ ਇਹ ਮੁੱਦਾ ਉੱਠਿਆ ਕਦੋਂ ਸੀ, ਇਸ ਮੁੱਦੇ ਦੇ ਪਿੱਛੇ ਵਜ੍ਹਾ ਕੀ ਸੀ। ਵਜ੍ਹਾ ਇਹ ਸੀ ਕਿ ਜਦੋਂ ਪੰਜਾਬ ਅਤੇ ਹਰਿਆਣਾ ਪਾਣੀ ਦੇ ਲਈ ਲੜੇ ਸੀ ਜਾਂ ਝਗੜੇ ਸੀ, ਹਰਿਆਣਾ ਵੱਲੋਂ ਵਾਧੂ ਪਾਣੀ ਦੀ ਮੰਗ ਕੀਤੀ ਗਈ ਸੀ। ਪੰਜਾਬ ਵੱਲੋਂ ਉਸ ਮੰਗ ਨੂੰ ਖਾਰਜ ਕਰ ਦਿੱਤਾ ਗਿਆ ਸੀ ਕਿ ਅਸੀਂ ਇਸ ਤੋਂ ਵੱਧ ਪਾਣੀ ਤੁਹਾਨੂੰ ਨਹੀਂ ਦੇਣਾ। ਹਿਊਮੈਨਿਟੇਰੀਅਨ ਗਰਾਊਂਡਸ ਤੇ, ਮਨੁੱਖਤਾ ਦੇ ਆਧਾਰ ਤੇ ਤੁਹਾਨੂੰ 4000 ਕਿਊਸਿਕ ਪਾਣੀ ਦੇ ਰਹੇ ਹਾਂ, ਸਿਰਫ ਓਨਾ ਹੀ ਦੇਵਾਂਗੇ, ਉਸ ਤੋਂ ਵੱਧ ਪਾਣੀ ਨਹੀਂ ਮਿਲੇਗਾ। ਤਾਂ ਹਰਿਆਣਾ bbmb ਦੇ ਵਿੱਚ ਮੁੱਦਾ ਚੱਕਦਾ, ਕੇਂਦਰ ਕੋਲ ਜਾਂਦਾ ਤੇ ਇਹ ਫੈਸਲਾ ਕੀਤਾ ਜਾਂਦਾ ਕਿ ਹਰਿਆਣੇ ਨੂੰ ਪਾਣੀ ਛੱਡਿਆ ਜਾਣਾ ਚਾਹੀਦਾ ਹੈ। ਔਰ ਜਦੋਂ bbmb ਦੇ ਅਧਿਕਾਰੀ ਉੱਥੇ ਪਾਣੀ ਛੱਡਣ ਵਾਸਤੇ ਆਉਂਦੇ ਨੇ ਤਾਂ ਪੰਜਾਬ ਸਰਕਾਰ ਵੱਲੋਂ ਤੈਨਾਤ ਕੀਤੀ ਗਈ ਪੰਜਾਬ ਪੁਲਿਸ ਉਹਨਾਂ ਨੂੰ ਕਮਰੇ 'ਚ ਬੰਦ ਕਰ ਦਿੰਦੀ ਹੈ, ਉਹਨਾਂ ਨੂੰ ਰੋਕ ਦਿੰਦੀ ਹੈ, ਪਾਣੀ ਛੱਡਣ ਨਹੀਂ ਦਿੱਤਾ ਜਾਂਦਾ। ਉਦੋਂ ਬਹੁਤ ਕੁਝ ਹੋਇਆ ਸੀ, ਆਮ ਆਦਮੀ ਪਾਰਟੀ ਵੱਲੋਂ ਧਰਨੇ ਲਗਾਏ ਗਏ ਸੀ, ਮੰਤਰੀ ਧਰਨਿਆਂ ਤੇ ਬੈਠੇ ਸੀ, ਮੁੱਖ ਮੰਤਰੀ ਖੁਦ ਵੀ ਉਹਨਾਂ ਧਰਨਿਆਂ 'ਚ ਸ਼ਾਮਲ ਹੋਣ ਦੇ ਲਈ ਕਈ ਵਾਰ ਉਸ ਡੈਮ ਦੀ ਸਾਈਟ ਤੇ ਗਏ ਸੀ। ਉਸ ਤੋਂ ਬਾਅਦ ਹੀ ਕੇਂਦਰ ਵੱਲੋਂ ਇਹ ਫੈਸਲਾ ਲਿਆ ਗਿਆ ਸੀ ਕਿ ਪੰਜਾਬ ਪੁਲਿਸ ਨੂੰ ਉੱਥੋਂ ਵਿਹਲਾ ਕਰਕੇ ਉਹਨਾਂ ਦੀ ਥਾਂ ਤੇ cisf ਦੀ ਤੈਨਾਤੀ ਕੀਤੀ ਜਾਵੇ, ਤਾਂ ਕਿ ਭਵਿੱਖ ਦੇ ਵਿੱਚ ਜਦੋਂ ਕਦੇ ਇਹੋ ਜਿਹੇ ਮੁੱਦੇ ਖੜ੍ਹੇ ਹੋਣ ਉਦੋਂ ਕਿਸੇ ਇੱਕ ਸੂਬੇ ਦੇ ਹੱਥ ਦੇ ਵਿੱਚ ਕੰਟਰੋਲ ਨਾ ਹੋਵੇ, ਉਹ ਕੰਟਰੋਲ ਕੇਂਦਰ ਦੇ ਕੋਲ ਹੋਣਾ ਚਾਹੀਦਾ ਹੈ, ਤਾਂ ਕਿ ਕੇਂਦਰ ਸਰਕਾਰ ਜਿਹੜਾ ਫੈਸਲਾ ਕਰਨਾ ਚਾਹੁੰਦੀ ਹੈ ਜਾਂ ਕਰਵਾਉਣਾ ਚਾਹੁੰਦੀ ਹੈ, ਲਾਗੂ ਕਰਵਾਉਣਾ ਚਾਹੁੰਦੀ ਹੈ, ਉਹ ਫੈਸਲੇ ਉਹ ਆਪਣੀ ਮਰਜ਼ੀ ਦੇ ਹਿਸਾਬ ਨਾਲ ਲਾਗੂ ਕਰਵਾ ਸਕੇ। ਉਸਦੇ ਆਪਣੇ ਬੰਦੇ ਜਾਂ ਉਸਦੇ ਜਿਹੜੇ ਕਮਾਂਡ ਦੇ ਹੇਠ, ਡਾਇਰੈਕਟ ਕਮਾਂਡ ਦੇ ਹੇਠ ਬੰਦੇ ਨੇ, ਉਹ ਉੱਥੇ ਦੀ ਸੁਰੱਖਿਆ ਵਾਸਤੇ ਤਾਇਨਾਤ ਹੋਣ ਤਾਂ ਕਿ ਉਹਨਾਂ ਤੋਂ ਇਹ ਕੰਮ ਕਰਾਏ ਜਾ ਸਕਣ। ਇਸ ਮੁੱਦੇ ਤੋਂ ਸਾਰੀ ਸਿਆਸਤ ਸ਼ੁਰੂ ਹੋਈ ਸੀ, ਜੋ ਹੁਣ ਇਸ ਵਿਧਾਨ ਸਭਾ ਦੇ ਵਿੱਚ ਪਾਸ ਹੋਏ ਮਤੇ ਤੱਕ ਪਹੁੰਚੀ। ਉਸ ਦੀ ਤੁਲਨਾ ਤੁਸੀਂ ਆਮ ਕਿਸੇ ਸਿਕਿਉਰਿਟੀ ਨਾਲ ਜਾਂ ਕਿਸੇ ਹੋਰ ਬਿਲਡਿੰਗ ਦੀ ਸਿਕਿਉਰਿਟੀ ਨਾਲ ਕਿਵੇਂ ਕਰ ਸਕਦੇ ਹੋ? ਮੁੱਦਾ ਪਾਣੀਆਂ ਦਾ ਸੀ, ਜੋ ਕਿ ਪੰਜਾਬ ਦੇ ਵਾਸਤੇ ਬਹੁਤ ਹੀ ਜਜ਼ਬਾਤੀ ਮੁੱਦਾ ਹੈ, ਤੇ ਉਸ ਮੁੱਦੇ ਦੇ ਉੱਤੇ ਤੁਸੀਂ ਅਜਿਹੇ ਬਿਆਨ ਦੇ ਰਹੇ ਹੋ ਤਾਂ ਫਿਰ ਲੋਕਾਂ ਦੇ ਵਿੱਚ ਤੁਹਾਡਾ ਸਟੈਂਡ ਸਪਸ਼ਟਤਾ ਦੇ ਨਾਲ ਕਿਵੇਂ ਜਾਏਗਾ? ਫਿਰ ਤੁਸੀਂ ਕਿਸੇ ਹੋਰ ਨੂੰ ਬਲੇਮ ਕਿਉਂ ਦੇ ਰਹੇ ਹੋ, ਕਿਸੇ ਹੋਰ ਦੇ ਉੱਪਰ ਇਲਜ਼ਾਮ ਕਿਉਂ ਲਗਾ ਰਹੇ ਹੋ ਕਿ ਉਹ ਸਾਨੂੰ ਹਾਸ਼ੀਏ ਵੱਲ ਧੱਕ ਰਹੇ ਨੇ? ਤੁਸੀਂ ਖੁਦ ਹੀ ਆਪਣੇ ਆਪ ਨੂੰ ਹਾਸ਼ੀਏ ਵੱਲ ਧੱਕ ਰਹੇ ਹੋ। ਤੁਹਾਡੇ ਖੁਦ ਦੇ ਜਿਹੜੇ ਬਿਆਨ ਨੇ ਜਾਂ ਤੁਹਾਡੇ ਖੁਦ ਵੱਲੋਂ ਜੋ ਮੁੱਦੇ ਉਠਾਏ ਜਾਂਦੇ ਨੇ, ਉਹਨਾਂ ਤੋਂ ਹੀ ਸਾਫ਼ ਲੱਗਦਾ ਹੈ ਕਿ ਤੁਸੀਂ ਸ਼ਾਇਦ ਲੋਕਾਂ ਦੀ ਨਬਜ਼ ਨੂੰ ਨਹੀਂ ਪਛਾਣਦੇ। ਤੁਸੀਂ ਆਪਣਾ ਆਧਾਰ, ਜਿਹੜਾ ਜ਼ਮੀਨੀ ਆਧਾਰ ਹੈ, ਉਹ ਕਿਤੇ ਨਾ ਕਿਤੇ ਗਵਾ ਚੁੱਕੇ ਹੋ, ਖੋ ਚੁੱਕੇ ਹੋ। ਤੁਹਾਨੂੰ ਸੀਰੀਅਸ ਰਾਜਨੀਤੀ ਕਰਨ ਦੀ ਆਦਤ ਸ਼ਾਇਦ ਨਹੀਂ ਰਹੀ। ਦੂਜੇ ਪਾਸੇ ਜੇ ਆਪਾਂ ਭਾਜਪਾ ਜਾਂ ਆਮ ਆਦਮੀ ਪਾਰਟੀ ਦੀ ਗੱਲ ਵੀ ਕਰੀਏ, ਭਾਵੇਂ ਆਮ ਆਦਮੀ ਪਾਰਟੀ ਨੇ ਵਿਧਾਨ ਸਭਾ ਦੇ ਵਿੱਚ ਮੁੱਦੇ ਚੱਕੇ ਨੇ ਜੋ ਪੰਜਾਬੀਆਂ ਦੇ ਮੁੱਦੇ ਨੇ ਜਾਂ ਉਹਨਾਂ ਦੇ ਉੱਪਰ ਇਸ ਤਰੀਕੇ ਦੇ ਮਤੇ ਲਿਆਏ ਨੇ, ਪਰ ਬਾਹਰ ਟੀਵੀ ਚੈਨਲਾਂ ਦੇ ਸਾਹਮਣੇ, ਕੈਮਰਿਆਂ ਦੇ ਸਾਹਮਣੇ ਉਹ ਜੋ ਬਿਆਨਬਾਜ਼ੀ ਕਰ ਰਹੇ ਨੇ ਜਾਂ ਜੋ ਭਾਜਪਾ ਦੇ ਨਾਲ ਲੜਾਈ ਚੱਲ ਰਹੀ ਹੈ, ਉਹ ਭਾਸ਼ਾ ਦੇ ਉੱਤੇ ਹੈ ਕਿ ਕਿਸ ਤਰ੍ਹਾਂ ਦੀ ਭਾਸ਼ਾ ਵਰਤੀ ਜਾਣੀ ਚਾਹੀਦੀ ਸੀ। ਭਗਵੰਤ ਮਾਨ ਵੱਲੋਂ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨੂੰ ਨਿਸ਼ਾਨੇ ਤੇ ਲਿਆ ਗਿਆ। ਉਹਨਾਂ ਵੱਲੋਂ ਤੜੀਪਾਰ ਸ਼ਬਦ ਨੂੰ ਦੁਬਾਰਾ ਇਸਤੇਮਾਲ ਕੀਤਾ ਗਿਆ, ਜਦਕਿ ਉਹ ਤੱਥ ਹੈ, ਹਕੀਕਤ ਹੈ, ਕੋਈ ਉਹ ਆਪਣੇ ਮਨੋਂ ਨਹੀਂ ਘੜ ਰਹੇ, ਉਹਨਾਂ ਨੂੰ ਵਾਕਿਆ ਹੀ ਗੁਜਰਾਤ ਸਰਕਾਰ ਵੱਲੋਂ ਤੜੀਪਾਰ ਕੀਤਾ ਗਿਆ ਸੀ। ਲੇਕਿਨ ਭਾਜਪਾ ਵੀ ਪੰਜਾਬ ਦੇ ਮੁੱਦਿਆਂ ਤੇ ਸਿਆਸਤ ਕਰਨ ਦੀ ਥਾਂ ਤੇ ਤੁਸੀਂ ਗ੍ਰਹਿ ਮੰਤਰੀ ਲਈ ਇਹ ਸ਼ਬਦ ਕਿਉਂ ਵਰਤਿਆ, ਤੁਸੀਂ ਪ੍ਰਧਾਨ ਮੰਤਰੀ ਬਾਰੇ ਇਹ ਗੱਲ ਕਿਉਂ ਕੀਤੀ, ਇਹਨਾਂ ਮੁੱਦਿਆਂ ਨੂੰ ਹੀ ਹਵਾ ਦੇ ਕੇ ਉਹਨਾਂ ਦੇ ਉੱਪਰ ਤਿੱਖੀ ਲੜਾਈ ਲੜ ਰਹੀ ਹੈ। ਉਨੀ ਤਿੱਖੀ ਲੜਾਈ ਕਦੇ ਵੀ ਪੰਜਾਬ ਦੀ ਕਿਸਾਨੀ ਵਾਸਤੇ ਜਾਂ ਪੰਜਾਬ ਦੇ ਮੁੱਦਿਆਂ ਵਾਸਤੇ ਭਾਜਪਾ ਵੱਲੋਂ ਨਹੀਂ ਲੜੀ ਗਈ, ਜਿੰਨੀ ਤਿੱਖੀ ਲੜਾਈ ਜਾਂ ਜਿਸ ਪੱਧਰ ਦੇ ਉੱਤੇ ਪ੍ਰਦਰਸ਼ਨ ਉਹ ਇਹਨਾਂ ਮੁੱਦਿਆਂ ਤੇ ਕਰ ਰਹੇ ਨੇ ਕਿ ਤੁਸੀਂ ਜੀ ਗ੍ਰਹਿ ਮੰਤਰੀ ਨੂੰ ਕਿਵੇਂ ਇਹ ਲਫ਼ਜ਼ ਬੋਲੇ, ਤੁਸੀਂ ਪ੍ਰਧਾਨ ਮੰਤਰੀ ਨੂੰ ਇਹ ਲਫ਼ਜ਼ ਕਿਵੇਂ ਬੋਲੇ। ਸ਼ਾਇਦ ਉਹ ਵੀ ਲੋਕਾਂ ਦੇ ਵਿੱਚ ਓਨੇ ਚੰਗੀ ਤਰੀਕੇ ਨਾਲ ਮੁੱਦੇ ਨਹੀਂ ਜਾਣਗੇ, ਕਿਉਂਕਿ ਇਹ ਕੋਈ ਬਹੁਤੇ ਵੱਡੇ ਮੁੱਦੇ ਹੈ ਹੀ ਨਹੀਂ। ਜੋ ਮੁੱਦਿਆਂ ਦੇ ਉੱਤੇ ਚਰਚਾ ਕਰਨੀ ਚਾਹੀਦੀ ਹੈ, ਜਿਨ੍ਹਾਂ ਮੁੱਦਿਆਂ ਦੇ ਉੱਤੇ ਲੜਾਈ ਲੜੀ ਜਾਣੀ ਚਾਹੀਦੀ ਹੈ, ਉਹਨਾਂ ਮੁੱਦਿਆਂ ਦੀ ਕੋਈ ਗੱਲ ਹੀ ਨਹੀਂ ਕਰ ਰਿਹਾ। ਫਜ਼ੂਲ ਦੇ ਇਸ਼ੂ ਬਣਾ ਕੇ ਉਹਨਾਂ ਦੇ ਉੱਪਰ ਹੀ ਸਾਰਾ ਜਿਹੜਾ ਟਾਈਮ ਹੈ ਉਹ ਖਰਾਬ ਕੀਤਾ ਜਾ ਰਿਹਾ ਹੈ। ਮੀਡੀਆ ਦੇ ਵਿੱਚ ਸਿਰਫ ਚਰਚਾ ਇਹਨਾਂ ਹੀ ਮੁੱਦਿਆਂ ਦੀ ਹੋ ਰਹੀ ਹੈ, ਹੋਰ ਕਿਸੇ ਮੁੱਦੇ ਦੀ ਨਹੀਂ ਹੋ ਰਹੀ।
ਨਾ ਤਾਂ ਕਾਂਗਰਸ ਸਰਕਾਰ ਨੂੰ ਦੇ ਉੱਤੇ ਇਹ ਪ੍ਰੈਸ਼ਰ ਬਣਾ ਪਾਈ ਹੈ ਕਿ ਤੁਸੀਂ ਲਾਅ ਐਂਡ ਆਰਡਰ ਦੇ ਮੁੱਦੇ ਦੀ ਚਰਚਾ ਕਰੋ। ਜੋ ਬਾਰ-ਬਾਰ ਘਟਨਾਵਾਂ ਹੋ ਰਹੀਆਂ ਨੇ, ਵਪਾਰੀਆਂ ਨੂੰ ਕਤਲ ਕੀਤਾ ਜਾ ਰਿਹਾ ਹੈ, ਸੁਪਾਰੀ ਦੇ ਵਾਸਤੇ, ਫਿਰੌਤੀ ਦੇ ਵਾਸਤੇ ਫੋਨ ਆ ਰਹੇ ਨੇ, ਧਮਕੀਆਂ ਆ ਰਹੀਆਂ ਨੇ, ਕਤਲ ਹੋ ਰਹੇ ਨੇ, ਦੁਕਾਨਾਂ ਤੇ ਜਾਂ ਹੋਰ ਵਪਾਰਕ ਅਦਾਰਿਆਂ ਤੇ ਗੋਲੀਆਂ ਚੱਲ ਰਹੀਆਂ ਨੇ ਬਾਰ-ਬਾਰ ਲਗਾਤਾਰ, ਉਸ ਮੁੱਦਿਆਂ ਦੇ ਉੱਤੇ ਚਰਚਾ ਕਰਨ ਦੀ ਥਾਂ ਚਰਚਾ ਕਿਸੇ ਹੋਰ ਹੀ ਪਾਸੇ ਜਾ ਰਹੀ। ਹੋ ਸਕਦਾ ਹੈ ਕਿ ਭਾਜਪਾ ਤੇ ਆਮ ਆਦਮੀ ਪਾਰਟੀ ਨੂੰ ਇਹ ਗੱਲਾਂ ਸੂਟ ਕਰਦੀਆਂ ਹੋਣ ਜਾਂ ਉਹਨਾਂ ਦਾ ਇਸ ਵਿੱਚ ਫਾਇਦਾ ਹੈ ਕਿ ਉਹ ਗੰਭੀਰ ਮੁੱਦਿਆਂ ਦੀ ਥਾਂ ਤੇ ਲੋਕਾਂ ਦਾ ਧਿਆਨ ਇਹਨਾਂ ਮੁੱਦਿਆਂ ਦੇ ਵੱਲ ਲੈ ਕੇ ਜਾਣ। ਪਰ ਕਾਂਗਰਸ ਦਾ ਤਾਂ ਇੱਥੇ ਫਰਜ਼ ਬਣਦਾ ਸੀ ਕਿ ਉਹ ਲੋਕਾਂ ਨੂੰ ਇਹਨਾਂ ਮੁੱਦਿਆਂ ਤੋਂ ਦੂਰ ਨਾ ਜਾਣ ਦੇਵੇ, ਉਹ ਸਰਕਾਰ ਨੂੰ ਮਜਬੂਰ ਕਰੇ ਕਿ ਇਹਨਾਂ ਮੁੱਦਿਆਂ ਤੇ ਚਰਚਾ ਹੋਵੇ, ਵਿਧਾਨ ਸਭਾ ਦੇ ਵਿੱਚ ਕਾਨੂੰਨ ਵਿਵਸਥਾ ਦਾ ਮੁੱਦਾ ਉਠਾਇਆ ਜਾਵੇ। ਸਰਕਾਰ ਬੈਕਫੁੱਟ ਤੇ ਜਿਹਨਾਂ ਦੇ ਮੁੱਦਿਆਂ ਤੇ ਜਾ ਸਕਦੀ ਹੈ, ਉਹ ਮੁੱਦੇ ਕਿਉਂ ਨਹੀਂ ਉਠਾਏ ਜਾ ਰਹੇ? ਅਬੋਹਰ ਕਤਲਕਾਂਡ ਦੇ ਉੱਪਰ ਬੜਾ ਰੌਲਾ ਪਿਆ, ਚਰਚਾ ਹੋਈ। ਉਸ ਤੋਂ ਬਾਅਦ ਜੋ ਦੋ ਨੌਜਵਾਨਾਂ ਦਾ ਕਤਲ ਹੋਇਆ, ਪੁਲਿਸ ਮੁਕਾਬਲੇ 'ਚ ਹੋਇਆ ਜਾਂ ਪੁਲਿਸ ਦੀ ਕਸਟਡੀ ਵਿੱਚ ਕੋਈ ਹੋਰ ਮਾਰ ਗਿਆ, ਉਸ ਮੁੱਦੇ ਦੀ ਚਰਚਾ ਬਿਲਕੁਲ ਗਾਇਬ ਹੋ ਗਈ ਹੈ, ਕਿਤੇ ਵੀ ਨਹੀਂ ਕੀਤੀ ਜਾ ਰਹੀ। ਕਾਂਗਰਸ ਪਾਰਟੀ ਇਸ ਮੁੱਦੇ ਦੇ ਉੱਤੇ ਸਰਕਾਰ ਨੂੰ ਘੇਰ ਸਕਦੀ ਸੀ, ਪਰ ਉਸ ਵੱਲੋਂ ਅਜਿਹਾ ਨਹੀਂ ਕੀਤਾ ਜਾ ਰਿਹਾ। ਉਹ ਆਪਣੇ ਇਸ ਤਰ੍ਹਾਂ ਦੇ ਬੇਤੁਕੇ ਬਿਆਨਬਾਜ਼ੀ ਦੇ ਵਿੱਚ ਹੀ ਖੁਸ਼ ਹੈ। ਉਹਨੂੰ ਲੱਗਦਾ ਹੈ ਕਿ ਅਸੀਂ ਇਹਦੇ ਵਿੱਚ ਸਰਕਾਰ ਨੂੰ ਕਾਰਨਰ ਕਰ ਲਿਆ, ਅਸੀਂ ਸਰਕਾਰ ਤੇ ਉਂਗਲੀ ਖੜ੍ਹੀ ਕਰ ਦਿੱਤੀ ਕਿ ਤੁਸੀਂ ਸਕੱਤਰੇਤ ਦੀ ਸੁਰੱਖਿਆ, ਜਿੱਥੇ ਮੰਤਰੀ ਬੈਠਦੇ ਨੇ, ਉਹਦੀ ਸੁਰੱਖਿਆ ਤਾਂ ਇਹਨਾਂ ਵੱਲੋਂ ਕਰਾ ਰਹੇ ਹੋ, ਡੈਮਾਂ ਦੀ ਫਿਰ ਕਿਉਂ ਨਹੀਂ ਕਰਾ ਰਹੇ? ਔਰ ਦੂਜੇ ਪਾਸੇ ਨਾਲ ਹੀ ਉਹ ਸਹਿਮਤੀ ਦੇ ਕੇ ਉਸ ਗੱਲ ਤੋਂ ਵੀ ਪਿੱਛੇ ਹਟ ਜਾਂਦੇ ਨੇ। ਸੋ ਜੇ ਕਿਸੇ ਦਾ ਕਸੂਰ ਹੈ ਕਿ ਕਾਂਗਰਸ ਲੜਾਈ ਦੇ ਵਿੱਚ ਨਹੀਂ ਦਿਖ ਰਹੀ ਜਿਸ ਤਰੀਕੇ ਨਾਲ ਉਹ ਦਿਖਣਾ ਚਾਹੁੰਦੀ ਹੈ, ਜੇ ਉਹਨੇ 2027 ਦੀ ਸਰਕਾਰ ਬਣਾਉਣੀ ਹੈ, ਤਾਂ ਉਹ ਕਸੂਰ ਸਿਰਫ ਤੇ ਸਿਰਫ ਕਾਂਗਰਸ ਦੀ ਲੀਡਰਸ਼ਿਪ ਦਾ ਹੈ, ਕਿਸੇ ਹੋਰ ਦਾ ਨਹੀਂ। ਦੂਜੇ ਪਾਸੇ ਜੇ ਆਮ ਆਦਮੀ ਪਾਰਟੀ ਪੰਜਾਬ ਦੇ ਭਲੇ ਵਾਸਤੇ ਇਹ ਕਦਮ ਚੱਕ ਰਹੀ ਹੈ, ਤਾਂ ਉਸ ਨੂੰ ਵੀ ਇਹਨਾਂ ਜੋ ਫੈਸਲੇ ਸਰਕਾਰ ਵੱਲੋਂ ਲਏ ਗਏ ਨੇ, ਉਹਨਾਂ ਦੇ ਉੱਪਰ ਹੀ ਸਾਰੀ ਡਿਸਕਸ਼ਨ, ਸਾਰੀ ਚਰਚਾ ਕੇਂਦਰਿਤ ਕਰਨੀ ਚਾਹੀਦੀ ਹੈ। ਪਰ ਉਹ ਵੀ ਬੀਜੇਪੀ ਦੇ ਨਾਲ ਮਿਲ ਕੇ ਹੋਰ ਗੱਲਾਂ ਦੇ ਵਿੱਚ ਹੀ ਉਲਝ ਰਹੀ ਹੈ। ਉਹ ਅਜਿਹਾ ਕਿਉਂ ਕਰ ਰਹੀ ਹੈ, ਇਹ ਤਾਂ ਪਾਰਟੀ ਬਿਹਤਰ ਸਮਝਦੀ ਹੋਏਗੀ। ਪਰ ਫੇਰ ਵੀ ਜੋ ਵਿਧਾਨ ਸਭਾ ਦਾ ਸੈਸ਼ਨ ਹੁੰਦਾ ਹੈ, ਉਹ ਸੂਬੇ ਦੇ ਮੁੱਦਿਆਂ ਦੇ ਉੱਪਰ ਚਰਚਾ ਕਰਨ ਵਾਸਤੇ ਹੁੰਦਾ ਹੈ। ਲੋਕਾਂ ਦੀ ਭਲਾਈ ਕਿਸ ਵਿੱਚ ਹੈ, ਲੋਕਾਂ ਦੀ ਬਿਹਤਰੀ ਕਿਸ ਵਿੱਚ ਹੈ, ਉਹਨਾਂ ਮੁੱਦਿਆਂ ਤੇ ਚਰਚਾ ਕਰਨ ਵਾਸਤੇ ਹੁੰਦਾ ਹੈ। ਤੇ ਇੱਕ ਮਾਯੂਸੀ ਦੀ ਗੱਲ ਹੈ ਕਿ ਉਹਨਾਂ ਮੁੱਦਿਆਂ ਦੇ ਉੱਤੇ ਕੋਈ ਚਰਚਾ ਹੀ ਨਹੀਂ ਹੁੰਦੀ। ਹੁਣ ਦੇਖਦੇ ਹਾਂ ਆਉਣ ਵਾਲੇ 2 ਦਿਨ ਜਿਹੜੇ ਸੈਸ਼ਨ ਦੇ ਬਚੇ ਨੇ, ਉਹਨਾਂ 2 ਦਿਨਾਂ ਦੇ ਵਿੱਚ ਕੀ ਹੋਏਗਾ। ਕੀ ਉੱਥੇ ਬੇਅਦਬੀ ਦਾ ਜਿਹੜਾ ਕਾਨੂੰਨ ਲਿਆਉਣ ਦੀ ਗੱਲ ਹੋ ਰਹੀ ਹੈ, ਉਹ ਲਿਆਂਦਾ ਜਾਏਗਾ? ਕੀ ਲੈਂਡ ਪੂਲਿੰਗ ਦੇ ਉੱਤੇ ਕੋਈ ਚਰਚਾ ਹੋ ਪਾਏਗੀ? ਕੀ ਲਾਅ ਐਂਡ ਆਰਡਰ ਦੇ ਮੁੱਦਿਆਂ ਦੇ ਉੱਪਰ ਕੋਈ ਚਰਚਾ ਹੋਏਗੀ? ਕੀ ਸਰਕਾਰ ਤੋਂ ਕੋਈ ਸਪਸ਼ਟਤਾ ਮੰਗੀ ਜਾਏਗੀ?
ਜਾਂ ਫਿਰ ਜੋ ਕੁਝ ਆ 2 ਦਿਨਾਂ ਤੋਂ ਹੋ ਰਿਹਾ ਹੈ ਕਿ ਤੁਸੀਂ ਕਿਸੇ ਨੂੰ ਤੜੀਪਾਰ ਕਿਉਂ ਕਿਹਾ, ਤੁਸੀਂ ਵਿਦੇਸ਼ ਨੀਤੀ ਦੇ ਉੱਤੇ ਸਵਾਲ ਕਿਉਂ ਚੱਕੇ। ਹਾਲਾਂਕਿ ਉੱਥੇ ਭਗਵੰਤ ਮਾਨ ਵੱਲੋਂ ਜੋ ਸ਼ਬਦ ਯੂਜ਼ ਕੀਤੇ ਗਏ, ਤੁਸੀਂ ਕਿਸੇ ਵੀ ਦੇਸ਼ ਵਾਸਤੇ ਉਹ ਸ਼ਬਦ ਤੁਹਾਨੂੰ ਨਹੀਂ ਬੋਲਣੇ ਚਾਹੀਦੇ। ਉੱਥੇ ਚਾਹੇ ਪਾਪੂਲੇਸ਼ਨ ਉਹਨਾਂ ਦੀ 10,000 ਹੋਵੇ, 50,000 ਹੋਵੇ, 50 ਲੱਖ ਹੋਵੇ ਜਾਂ 50 ਕਰੋੜ ਹੋਵੇ, ਦੇਸ਼ ਦੇਸ਼ ਹੀ ਹੁੰਦਾ ਹੈ। ਕਿਸੇ ਵੀ ਦੇਸ਼ ਨੂੰ ਛੋਟਾ ਆਂਕਣਾ ਕਿਸੇ ਵੀ ਪੋਲੀਟੀਕਲ ਆਗੂ ਵਾਸਤੇ ਕੋਈ ਚੰਗੀ ਗੱਲ ਨਹੀਂ ਹੈ। ਪਰ ਫਿਰ ਵੀ ਚਰਚਾ ਸਿਰਫ ਇਹਨਾਂ ਮੁੱਦਿਆਂ ਤੇ ਹੋ ਰਹੀ ਹੈ ਜਿਨ੍ਹਾਂ ਦਾ ਪੰਜਾਬ ਦੇ ਲੋਕਾਂ ਨਾਲ ਕੋਈ ਵਾਸਤਾ ਨਹੀਂ, ਔਰ ਜਿਹੜੇ ਮੁੱਦਿਆਂ ਤੇ ਚਰਚਾ ਹੋਣੀ ਚਾਹੀਦੀ ਹੈ ਉਹ ਗਾਇਬ ਨੇ। ਸੋ ਆਉਣ ਵਾਲੇ ਸੋਮਵਾਰ ਜਾਂ ਮੰਗਲਵਾਰ ਜਿਹੜੇ 2 ਦਿਨ ਨੇ, ਉਸ ਦੇ ਉੱਪਰ ਹੀ ਹੁਣ ਨਜ਼ਰਾਂ ਟਿਕੀਆਂ ਹੋਈਆਂ ਨੇ ਤੇ ਉਮੀਦ ਕਰਦੇ ਹਾਂ ਕਿ ਇਹਨਾਂ 2 ਦਿਨਾਂ ਦੇ ਵਿੱਚ ਕੋਈ ਸਾਰਥਕ ਮੁੱਦਿਆਂ ਦੇ ਉੱਤੇ ਚਰਚਾ ਹੋਏਗੀ, ਗੰਭੀਰ ਡਿਸਕਸ਼ਨ ਹੋਏਗਾ, ਗੰਭੀਰ ਚਰਚਾ ਹੋਏਗੀ। ਕਾਂਗਰਸ ਨੇ ਜੇ 2027 ਦੇ ਵਿੱਚ ਸਰਕਾਰ ਬਣਾਉਣ ਦਾ ਸੁਪਨਾ ਦੇਖਣਾ ਹੈ ਜਾਂ ਉਸ ਸੁਪਨੇ ਨੂੰ ਪੂਰਾ ਕਰਨਾ ਹੈ, ਤਾਂ ਉਹਨੂੰ ਆਪਣੇ ਉਹਦੇ ਜਿਹੜੇ ਆਗੂ ਨੇ, ਉਹਦੀ ਲੀਡਰਸ਼ਿਪ ਹੈ, ਉਹਨਾਂ ਨੂੰ ਆਪਣਾ ਐਕਟ ਸੰਭਾਲਣ ਦੀ ਲੋੜ ਹੈ। ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਕਿਸ ਤਰੀਕੇ ਦੀ ਗੱਲਬਾਤ ਕਰਨੀ ਚਾਹੀਦੀ ਹੈ, ਕਿਸ ਤਰੀਕੇ ਦੇ ਬਿਆਨ ਦੇਣੇ ਚਾਹੀਦੇ ਨੇ, ਕਿੰਨ੍ਹਾਂ ਮੁੱਦਿਆਂ ਤੇ ਸਰਕਾਰ ਨੂੰ ਘੇਰਨਾ ਚਾਹੀਦਾ ਹੈ, ਉਸ ਬਾਰੇ ਸੋਚਣ ਦੀ ਵੀ ਲੋੜ ਹੈ। ਸੋ ਇਸੇ ਉਮੀਦ ਨਾਲ ਕਿ ਕੋਈ ਬਿਹਤਰ ਚਰਚਾ ਹੋਵੇਗੀ, ਪੰਜਾਬ ਦੇ ਮੁੱਦਿਆਂ ਦੇ ਉੱਪਰ ਚਰਚਾ ਹੋਏਗੀ, ਪੰਜਾਬ ਦੇ ਲੋਕਾਂ ਦਾ ਭਲਾ ਕਰਨ ਵਾਸਤੇ ਇਸ ਸੈਸ਼ਨ ਦੇ ਵਿੱਚ ਕੁਝ ਕੰਮ ਹੋਏਗਾ, ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।